ਉਹ ਬਹੁਤ ਜ਼ਿਆਦਾ ਚੰਗੀ ਆ। ਲੇਵੇ ਵਾਲੇ ਪਾਸੋਂ ਤਾਂ ਯਾਰ ਮੈਂ ਕਹਿੰਦਾ ਕਿਸੇ ਪਾਸੇ ਹੱਥ ਹੀ ਨਹੀਂ ਧਰਾਉਂਦੀ। ਕੁਆਲਿਟੀ ਵਾਲੀ ਗਾਂ ਆ ਗਈ, ਲੇਵਾ ਬਾਕੀ ਪਏ ਆ।
ਇੱਕੋ ਫਾਰਮ ਦੀਆਂ ਜੀ ਦੋਨੇ।
ਇੱਕੋ ਫਾਰਮ ਦੀਆਂ ਬਈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਮਿੱਤਰੋ, ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀਆਂ ਗਾਵਾਂ ਲੈ ਕੇ ਆਏ ਆ। ਜਰਸੀ ਨਸਲ ਦੀਆਂ ਗਾਵਾਂ ਰਹਿਣਗੀਆਂ ਪੰਜ, ਪੰਜ ਜਰਸੀ ਨਸਲ ਦੀਆਂ ਗਾਵਾਂ ਤੇ ਇੱਕ ਆ ਗਈ ਇਧਰਲੇ ਪਾਸੇ HF ਨਸਲ ਦੀ ਗਾਂ। ਪੂਰੀ ਸੋਹਣੀ ਸੁਨੱਖੀ ਤੇ ਥਣ ਲੇਵੇ ਤੋਂ ਜਿਹੜੀ ਹੈਗੀ ਨਾ ਬਾ ਕਮਾਲ ਆ। ਐਨ ਜਿਹੜਾ ਥਣ ਵੀ ਲੱਗਿਆ ਹੋਇਆ ਨਾ ਤੇ ਮੁੱਠੀ ਚਵਾਈ ਵਾਲਾ ਲੱਗਿਆ ਹੋਇਆ ਹੈਗਾ, ਜਮਾ ਤੁਸੀਂ ਮੁੱਠੀਆਂ ਨਾਲ ਚਵਾਈ ਕਰ ਸਕਦੇ ਹੋ। ਬਾਕੀ ਪਹਿਲਾ ਸੂਆ ਇਹ ਵਹਿੜ ਸੂਈ ਹੋਈ ਹੈਗੀ। ਆਜੋ ਆਪਾਂ ਬਾਈ ਬੱਬੀ ਨਾਲ ਗੱਲਬਾਤ ਕਰਵਾਈਏ ਤੇ ਇਹਨਾਂ ਗਾਵਾਂ ਦੀ ਜਾਣਕਾਰੀ ਲੈ ਕੇ ਦੇਈਏ ਆਪਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ ਜੀ?
ਨਾਂ ਇਕਬਾਲ ਸਿੰਘ ਜੀ, ਪਿੰਡ ਚ ਬੱਬੀ ਕਹਿੰਦੇ ਆ ਜੀ।
ਠੀਕ ਹੈ।
ਪਿੰਡ ਝੋੜ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਬਾਈ ਬੱਬੀ, ਅੱਜ ਆਪਣੇ ਕੋਲ 6 ਗਾਵਾਂ ਆ ਗਈਆਂ।
ਹਾਂਜੀ ਜੀ।
ਆ ਪਹਿਲੇ ਨੰਬਰ ਵਾਲੀ ਗਾਂ ਤੋਂ ਆਪਾਂ ਸਟਾਰਟ ਕਰ ਲਈਏ ਬਾਈ।
ਹਾਂਜੀ।
ਇਸ ਵਹਿੜ ਦਾ ਸੂਆ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਠੀਕ ਆ, ਤੇ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਪਰਸੋਂ ਸੂਈ ਹੈ ਜੀ ਇਹ।
ਪਰਸੋਂ ਦੀ ਸੂਈ ਹੈ।
ਮਗਰ ਆ ਜੀ।
ਮਗਰ ਵੱਛੀ।
ਹਾਂਜੀ।
ਠੀਕ ਆ, ਕਿੰਨੇ ਕ ਦੁੱਧ ਬਾਅਦ ਵਾਲੀ, ਕਿੰਨੇ ਕ ਬੌਲੇ ਵਾਲੀ ਰਹੂ?
ਹੁਣ 10 ਕਿਲੋ ਬੌਲਾ ਹੈਗਾ।
10 ਕਿਲੋ।
ਇਹ ਪਿਛਲੀ ਵਾਰੀ ਆਪਾਂ ਹੀ ਦਿੱਤੀ ਸੀ ਕਿਸੇ ਨੂੰ ਚਵਾ ਕੇ, 15 ਕਿਲੋ ਦੁੱਧ ਦਿੰਦੀ ਰਹੀ ਆ।
15 ਕਿਲੋ।
ਹਾਂਜੀ।
ਠੀਕ ਆ।
ਸੀਲ ਬਹੁਤ ਆ ਜੀ, ਐਂ ਬਹਿ ਜਾਓ ਭਾਵੇਂ ਇਹਦੇ ਥੱਲੇ।
ਠੀਕ ਹੈ।
ਜਮਾਂ ਹੀ ਕੋਈ ਲੱਤ ਛਾੜ ਵਾਲੀ ਗੱਲ ਹੀ ਨਹੀਂ ਇਹਨੂੰ।
ਲੈ ਆਹ ਦੇਖ ਲਓ।
ਬਹੁਤ ਜ਼ਿਆਦਾ ਸੀਲ ਆ ਜੀ।
ਹਾਂ, ਤੇ ਤੋਰਿਓ ਬਾਈ ਕਰਾਂ। ਬਾਕੀ ਇੱਕ ਗੱਲ ਹੋਰ ਆ, ਕੱਦ ਕਾਠ ਜਿਹੜਾ ਹੈਗਾ ਇਸ ਵਹਿੜ ਦਾ ਬਹੁਤ ਜ਼ਿਆਦਾ ਚੰਗਾ ਕੱਦ ਕਾਠ, ਬੇਲ ਦੀ ਬਹੁਤ ਜ਼ਿਆਦਾ ਚੰਗੀ ਆ। ਬਾਕੀ ਰੰਗ ਦੇਖ ਲਓ ਤੁਸੀਂ, ਇਹ ਆਹ ਚੈੱਕ ਕਰ ਲਓ, ਲੇਵੇ ਨੂੰ ਜਿਹੜਾ ਥਣ ਲੱਗਿਆ ਹੋਇਆ ਉਹ ਵੀ ਜਮਾ ਕੱਲਾ ਕੱਲਾ। ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਗਾਂ ਆ ਗਈ। ਲੇਵਾ ਕਰਮ ਵਾਲੀ ਦਾ ਬਹੁਤ ਜ਼ਿਆਦਾ ਚੰਗਾ। ਬਾਈ ਚਵਾਈ
ਹੋਈ ਵੀ ਹੈ ਜੀ ਸੁਬਾਹ ਦੀ ਅੱਜ।
ਕਿਵੇਂ?
ਸੁਬਾਹ ਦੀ ਚਵਾਈ ਹੋਈ ਵੀ ਆ।
ਸਵੇਰ ਦੀ ਚਵਾਈ ਹੋਈ ਵੀ ਹੈ। ਅੱਛਾ, ਠੀਕ ਆ। ਲੈ ਵੀ ਆਹ ਦੇਖ ਲਓ, ਸਵੇਰ ਦੀ ਚਵਾਈ ਇਹਦੀ ਹੋਈ ਵੀ ਹੈਗੀ ਤੇ ਹੁਣ ਵੀ ਜਿਹੜੇ ਵੱਜੇ ਹੋਏ ਆ ਨਾ, ਸਿਰਫ 8:30, 8:15 ਦਾ ਟਾਈਮ ਆ ਅੱਜ ਸਵੇਰ ਦਾ। ਤਰੀਕ ਹੈਗੀ ਅੱਜ 26 ਤਰੀਕ ਆ ਬਾਈ, ਹਨਾ?
ਹਾਂਜੀ।
ਤੇ ਬੱਬੀ ਵੀਰੇ, ਜਿਵੇਂ ਹੁਣ ਸਵੇਰ ਦੀ ਚਵਾਈ ਹੋਈ, ਆਥਣ ਨੂੰ ਤਾਂ ਫਿਰ ਯਾਰ ਇਹ
ਹਾਂਜੀ, ਵਧੀਆ ਬਣ ਜਾਂਦੀ ਹੈ ਜੀ।
ਠੀਕ ਆ।
10 ਤੋਂ ਉੱਤੇ ਹੀ ਬੌਲਾ ਹੋਊਗਾ ਇਸ ਟਾਈਮ ਜੀ ਇਹਦਾ।
ਠੀਕ ਆ, ਰੇਟ ਕੀ ਰਹੂਗਾ ਬਾਈ?
ਰੇਟ ਇਹ 72,000 ਦੀ ਦੇ ਦਾਂਗੇ।
ਜਮਾ ਹਾਂ ਨਾ?
ਬਸ ਜੀ, ਕੋਈ ਬਾਹਲੇ ਨਹੀਂ ਮੰਗੇ, ਕਰ ਦਾਂਗੇ ਮੌਕੇ ਤੇ ਮਾਣ ਤਾਣ।
ਠੀਕ ਆ। ਅੱਛਾ, ਜਿਹੜੀ ਬਾਈ ਹੁਣ ਗਾਹਾਂ ਵਾਲੀ ਵਹਿੜ ਆ ਗਈ ਆਹ, ਇਹ ਵੀ ਕੱਦ ਕਾਠ ਚੋਂ ਚੰਗੀ ਹੈ, ਜਰਸੀ ਆ ਗਈ ਹਨਾ?
ਹਾਂਜੀ, ਪਿਓਰ ਜਰਸੀ ਹੈ।
ਤੇ ਬਾਈ ਫਿਰ ਇਹ ਮੈਨੂੰ ਐਂ ਦੱਸ ਦੇ, ਸੂਆ ਕਿਹੜਾ ਸੂੰਦੀ ਹੈ?
ਸੂਆ ਇਹ ਦੂਜਾ ਹੈ।
ਦੂਜਾ ਸੂਆ।
ਹਾਂਜੀ।
ਇਹ ਤਾਂ ਵਾਹਵਾ ਕੱਚੀ ਲੱਗਦੀ ਹੈ ਬਾਈ।
ਬਸ 5-4 ਦਿਨ, ਹਫਤਾ ਲੈ ਸਕਦੀ ਹੈ।
ਹਫਤਾ ਹਨਾ?
ਹਾਂਜੀ।
ਠੀਕ ਆ, ਕਿੰਨੇ ਕੁ ਦੁੱਧ ਬਾਅਦ ਵਾਲੀ ਬਾਈ?
ਦੁੱਧ ਇਹਨੇ 15-16 ਕਿਲੋ ਦਿੱਤਾ ਪਹਿਲਾਂ ਨੇ।
ਅੱਛਾ, 15-16 ਕਿਲੋ ਪਹਿਲਣ ਨੇ ਦਿੱਤਾ।
ਹਾਂਜੀ।
ਠੀਕ ਆ। ਲੈ ਵੀ ਆਹ ਦੇਖ ਲਓ, ਹੁਣ ਪਹਿਲੇ ਸੂਏ 15-16 ਕਿਲੋ ਤੇ ਹੁਣ ਆਪਾਂ ਕਿੰਨਾ ਦੁੱਧ ਕਹਿ ਕੇ ਦੇਣੀ ਆ ਬਾਈ?
17-18 ਕਿਲੋ ਤਾਂ ਨਾਰਮਲੀ ਦੇ ਦੂਗੀ ਜੀ, 20 ਵੀ ਦੇ ਸਕਦੀ ਨੇ, 17-18।
17-18 ਕਿਲੋ। ਠੀਕ ਆ। ਲੈ ਵੀ ਆਹ ਦੇਖ ਲਓ, ਆਹ ਜਰਸੀ ਪੰਜਾਬ ਵਾਲੀ ਕਹਿ ਸਕਦੇ ਆ, ਲੰਮੀ ਲੁੰਮੀ ਬਹੁਤ ਆ। ਥਣ ਲੇਵੇ ਤੋਂ ਇਹ ਵੀ ਜਿਹੜੀ ਹੈਗੇ ਨਾੜਾਂ ਨੂੜਾਂ ਚੈੱਕ ਕਰ ਲਓ। ਇਹ ਆਹ ਦੇਖੋ, ਥਣ ਲੇਵੇ ਤੋਂ ਇਹ ਵੀ ਬੜੀ ਸਾਫ ਆ। ਬਾਈ ਬੱਬੀ, ਫਿਰ ਕੀ ਰੇਟ ਰਹੂਗਾ?
ਜੀ ਇਹਦਾ ਮਾੜਾ ਕੁਆਲਿਟੀ।
ਇਹ ਹਾਂ, ਲੈ ਇਹ ਬੱਬੀ, ਰੇਟ ਕੀ ਰਹੂ ਬਾਈ?
ਜੀ 75000।
75,000, ਠੀਕ ਹੈ। ਲੈ ਵੀ ਆਹ 75,000 ਰੁਪਏ ਦੀ ਤੁਹਾਨੂੰ ਮਿਲੂਗੀ ਇਹ ਜਰਸੀ ਗਾਂ। ਰੇਟ ਜਿਹੜਾ ਇਹਦਾ ਹੋਊਗਾ, ਮਤਲਬ ਹਾਂ ਨਾ ਕਿ ਬਈ ਹੋਊਗਾ ਮਾਣ ਤਾਨ ਜਮਾ ਕਰੀ ਕਰਾਂ ਜਿੰਨਾ ਮਾਣ ਤਾਨ।
ਕਰ ਦਾਂਗੇ ਜੀ, ਕਰਾਂਗੇ ਮਾਨ। 72,000 ਦੀ ਦੇ ਦੇ।
72,000 ਦੀ, ਠੀਕ ਹੈ ਜੀ। ਇੱਕ ਬਾਈ ਆ ਆ ਗਈ ਯਾਰ ਜਰਸੀ।
ਹਾਂਜੀ।
ਇਹ ਵੀ ਯਾਰ ਮੈਨੂੰ ਐਂ ਦੱਸ ਬਈ ਚੰਗੀ ਆ ਗਈ ਤੇਰੀ।
ਹਾਂਜੀ ਹਾਂਜੀ
ਇਹ ਵਜਨ ਵਜੂਦ ਆ ਚੰਗਾ ਇਹ ਚ। ਕਿੰਨੇ ਚਿਰ ਰਹਿੰਦਾ ਬਈ ਇਹਦਾ?
ਇਹ ਹਫਤਾ ਹੀ ਇਹ ਲੈ ਜੂਗੀ ਜੀ।
ਹਫਤਾ ਹੀ ਰਹਿ ਜੂ, ਠੀਕ ਆ।
ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਬਾਦ ਵਾਲੀ ਬਈ?
ਇਹਨੇ 18 ਕਿਲੋ ਦੁੱਧ ਦਿੱਤਾ ਜੀ ਪਹਿਲੇ ਸੂਏ।
ਅੱਛਾ, 18 ਕਿਲੋ ਪਏ,
ਹਾਂ, ਐਤਕੀ 20 ਕਿਲੋ ਪੱਕਾ ਹੀ ਦੇਊਗੀ ਜੀ ਇਹ।
20 ਕਿਲੋ ਵਾਲੀ।
ਬਿਲਕੁਲ ਜੀ।
ਮਸ ਗਰਮੀ ਆ ਭਲਾ ਸਰਦੀ ਆ, 20 ਕਿਲੋ ਵੱਟ ਤੇ ਪਿਆ।
ਦੇਊਗੀ ਜੀ, ਇਹ ਵਜਨ ਵਜਨ ਬਹੁਤ ਆ ਵੈੜ ਦਾ, ਥਣ ਲੇਵਾ ਬਹੁਤ ਸੋਹਣਾ।
ਹਾਂ, ਅੱਛਾ ਖੋਲੀ ਬਾਈ ਫਿਰ ਇਹਦਾ ਕੀ ਰੇਟ ਆ ਆਪਾਂ ਮਤਲਬ ਕੀਤਾ ਇਹਦਾ?
ਇਹਦਾ 92,000 ਰੁਪਇਆ
92,000 ਰੁਪਿਆ। ਮਾਣ ਤਾਨ ਬਾਈ?
ਕਰ ਦਾਂਗੇ ਜੀ ਮੌਕੇ ਤੇ ਕੋਈ।
ਠੀਕ ਆ, ਮੌਕੇ ਤੇ ਗੱਲਬਾਤ ਜਿਹੜੀ ਹੈਗੀ ਸਾਰੀ ਹੋ ਜੂ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਨਾਗਾ ਵੀ ਜਰਸੀ ਪਿਓਰ ਆ ਗਈ ਆਹ, ਇਹ ਚੈੱਕ ਤੁਸੀਂ ਕਰ ਲਓ, ਠੀਕ ਹੈ। ਤੁਸੀਂ ਵੇਲ ਦੀ ਵੀ ਚੈੱਕ ਕਰ ਲਓ। ਬਾਕੀ ਜਿਹੜੀ ਲੇਵੇ ਦੀ ਕੁਆਲਿਟੀ ਆ ਹਨਾ, ਇਹ ਲੇਵੇ ਦੀ ਕੁਆਲਿਟੀ ਜਿਹੜੀ ਬਹੁਤ ਜ਼ਿਆਦਾ ਚੰਗੇ, ਮਤਲਬ ਲੇਵੇ ਦੀ ਕੁਆਲਿਟੀ ਤਾਂ ਮੈਂ ਕਹਿੰਦਾ ਯਾਰ ਨਾ ਜਦੋਂ ਹੋਰ ਤਿਆਰ ਹੋ ਗਈ ਪਿੱਛੇ ਨੂੰ ਹੋਰ ਲੇਵਾ ਕੱਢਣਾ ਇਹਨੇ। ਬਈ ਮਾਣ ਤਾਨ ਕੋਈ ਮੌਕੇ ਤੇ?
90,000 ਦੀ ਦੇ।
90,000, ਠੀਕ ਆ। ਇਹ ਆਹ ਦੇਖ ਲਓ, ਰੰਗ ਬਾਜ ਇਹਦਾ ਵੀ ਚੰਗਾ ਆ ਗਿਆ। ਆ ਜਾ।
ਚੰਗੀ ਗਾਰੰਟੀ ਸ਼ੁਦਾ ਜੀ ਇਹ।
ਅੱਛਾ ਨਹੀਂ
ਹਾਂ, ਇਹ ਦੋਨੇ ਹੀ ਵਹਿੜਾਂ ਇੱਕੋ ਥਾਂ ਤੋਂ ਫਾਰਮ ਚੋਂ ਲਈਆਂ, ਦੋਵਾਂ ਦੇ ਵਧੀਆ ਟੀਕਾ ਲੱਗਿਆ ਹੋਇਆ।
ਠੀਕ ਆ।
ਹਾਂਜੀ
ਅੱਛਾ ਬਈ ਜਿਹੜੀ ਗਾਹਾਂ ਵਾਲੀ ਬਹਿੜ ਆ ਗਈ ਤੇਰੀ ਇਹ, ਤੇ ਇਹਦਾ ਸੂਆ?
ਹਾਂਜੀ ਹਾਂਜੀ। ਇਹ ਵੀ ਜੀ ਮਾੜਾ ਜਿਹਾ ਆਪਣੀ ਗੱਲ ਰਹਿ ਗਈ ਵਿੱਚ, 6 ਦੰਦ ਦਾ ਮੂੰਹੋਂ, 6 ਦੰਦ ਹੀ ਇਹ ਆ, ਮਗਰਲੀ ਵੱਛੀ ਵੀ 6 ਦੰਦ ਆ ਜੀ।
ਅੱਛਾ 6 ਦੰਦ। ਅੱਛਾ 6 ਦੰਦ ਹੀ ਇਹ। ਅੱਛਾ ਆ ਵੀ 6 ਦੰਦ ਆ।
ਹਾਂਜੀ ਹਾਂਜੀ, ਦੰਦਾਂ ਜੀ ਆ ਜੀ।
ਅੱਛਾ ਦੰਦਾਂ 'ਚ ਹੀ ਆ ਗਈਆਂ, ਠੀਕ ਆ ਗੱਲ। ਇਹ ਕਈ ਵਾਰੀ ਐਂ ਹੋ ਜਾਂਦਾ ਵੀ ਪਸ਼ੂ ਤੀਜੇ ਤੀਜੇ ਸੂਏ 'ਚ ਵੜ ਜਾਂਦੇ ਹੈਗੇ।
ਹਾਂਜੀ,
ਤੇ ਆ ਜਾ ਲਿਆ ਬਾਈ। ਤੇ ਇਹਦਾ ਮਤਲਬ ਦਿਨ ਕਿੰਨੇ ਕੁ ਰਹਿ ਜਾਣਗੇ ਇਹਦੇ
ਇਹ ਹਫਤੇ ਨੂੰ ਇਹ ਲੈ ਸਕਦੀ ਹੈ ਜੀ।
ਦੁੱਧ ਬਾਅਦ ਬਈ ਇਹਦਾ?
ਇਹਨੇ ਵੀ 18 ਕਿਲੋ 17 ਕਿਲੋ ਦੁੱਧ ਦਿੱਤਾ ਹੋਇਆ, 20 ਕਿਲੋ ਤੱਕ ਇਹ ਵੀ ਦੇ ਸਕਦੀ ਹੈ ਜੀ।
ਠੀਕ ਆ। ਲੈ ਵੀ ਆਹ ਦੇਖ ਲਓ ਫੇਸ ਦੀ ਕੁਆਲਿਟੀ ਚੈੱਕ ਕਰੋ। ਬਾਕੀ ਯਾਰ ਆਹਾ ਹਾ, ਲੈ ਵੀ ਆਹ ਜਰਸੀ ਦਾ ਲੇਵਾ ਕਿਵੇਂ ਲੱਗਿਆ ਦੱਸਿਓ ਜਰੂਰ। ਹਜੇ ਦਿਨ ਬਾਕੀ ਪਏ ਆ।
ਇੱਕੋ ਫਾਰਮ ਦੀਆਂ ਜੀ ਦੋਨੇ।
ਇੱਕੋ ਫਾਰਮ ਦੀਆਂ ਬਈ, ਠੀਕ ਆ।
ਹਾਂਜੀ,
ਨਹੀਂ ਯਾਰ ਰੰਗਬਾਜ਼ ਵੀ ਬੜਾ ਸੋਹਣਾ। ਤੇ ਬਾਕੀ ਆਹ ਦੇਖੋ, ਲੈ ਮੂੰਹ ਚੈੱਕ ਕਰ ਲਓ ਹੁਣ ਤੁਸੀਂ। ਲੈ ਜਾ ਬਾਈ। ਇਹਦਾ ਰੇਟ ਫਿਰ ਬਾਈ?
ਇਹਦਾ 90,000 ਦਾ।
ਇਹਦਾ ਵੀ 90, ਠੀਕ ਆ।
ਹਾਂਜੀ
ਲੈ ਨਹੀਂ ਝੋਲੀਆਂ ਝਾਲੀਆਂ ਪਾ ਲੀਆਂ। ਇਹ ਹੁਣ ਦੇਖੋ ਤੁਸੀਂ ਲੇਵਾ ਦਾ ਕਰਮ ਵਾਲੀ ਦਾ ਜਮਾ ਐਨ ਬਹੁਤ ਸੋਹਣੇ ਲੇਵੇ ਵਾਲੀ ਐ। ਤੇ ਬਈ ਜਿਹੜੀ ਗਾਹਾਂ ਆ ਗਈ ਸਿੰਗਾਂ ਵਾਲੀ ਜਰਸੀ, ਇਹ ਬਈ ਸੂਆ?
ਹਾਂਜੀ ਹਾਂਜੀ ਹਾਂਜੀ। ਇਹ ਸੂਆ ਜੀ ਦੂਜਾ ਗਿਣ ਲਓ, ਤੀਜਾ ਗਿਣ ਲਓ। ਇਹ ਪਿਛਲੀ ਵਾਰੀ ਸਾਡੇ ਪਿੰਡ ਦੇ ਬੰਦੇ ਇੱਥੇ ਰਹਿੰਦੇ ਆ ਨਾਨੂ ਵਾਲੇ ਚੱਕ, ਉਹ ਲੈ ਗਏ ਸੀ ਮੇਰੇ ਤੋਂ।
ਠੀਕ ਆ, ਠੀਕ ਆ।
ਇਸ ਵਾਰੀ ਆਪਾਂ ਲਈ ਨੇ 13-14 ਕਿਲੋ ਦੁੱਧ ਦਿੱਤਾ ਪਿਛਲੀ ਵਾਰੀ।
ਪਿਛਲੀ ਵਾਰੀ 13 14, ਤੇ ਹੁਣ ਬਈ ਫਿਰ ਆਪਾਂ 13 14 ਹੀ ਕਹਿ ਕੇ ਦੇਣੀ ਹੈ।
13 14 ਜਾਂ 15 ਦਾ ਆਰਾਮ ਨਾਲ ਦੇ ਦੂ।
ਠੀਕ ਆ। ਤੇ ਕਿੰਨੇ ਦਿਨ ਲੈ ਜੂਗੀ?
ਦਿਨ ਇਹ ਜੀ ਹਫਤਾ 10 ਦਿਨ ਹੀ ਲੈ ਜਾਊ।
ਹਫਤਾ 10 ਦਿਨ ਲੈ ਜੂਗੀ। ਤੇ ਬਈ ਫਿਰ ਇਸ ਵਹਿੜ ਦਾ ਮਤਲਬ ਆਪਾਂ ਰੇਟ ਕਿੰਨਾ ਕਰਾਂਗੇ?
ਹਾਂਜੀ, ਰੇਟ ਇਹਦਾ ਜੀ ਬਾਹਰ ਨਿੱਕਾ ਜਿਹਾ 55,000 ਰੁਪਏ ਵੱਛੀ ਦਾ ਲੈ ਲਾਂਗੇ।
ਠੀਕ ਆ।
ਫੇਸ ਕੁਆਲਿਟੀ ਵੇਖੋ ਜੀ, ਨਸਲ ਜਾਤ ਬੜੀ ਆ।
ਹਾਂ, ਕੰਨਾਂ ਕੁੰਨਾਂ ਦੀ ਆਹ ਦੇਖੋ ਲੈ, ਬਾਕੀ ਇਕੱਲੇ ਸਿੰਗ ਸਿੰਗ ਹੀ ਆ ਗਰਮੀ ਦੇ ਵਿੱਚ।
ਸੀਲ ਸ਼ਰੀਫ ਬਹੁਤ ਆ, ਸਿੰਗਾਂ ਦਾ ਵੱਟਾ ਹੀ ਕੋਈ ਨਹੀਂ ਇਹਨੂੰ।
ਹਾਂ, ਲੈ ਵੀ ਆਹ ਜਰਸੀ 55,000 ਰੁਪਏ ਦੀ ਮਿਲ ਜੂਗੀ ਤੁਹਾਨੂੰ, ਜਮਾਂ ਜਾਇਜ਼ ਜਿਹਾ ਰੇਟ ਆ। ਬਾਕੀ ਤੁਸੀਂ ਇੱਥੇ ਆ ਕੇ ਤਸੱਲੀ ਕਰ ਹੀ ਲਓਗੇ।
ਥਣ ਥੁਣ ਬਹੁਤ ਚੰਗਾ ਜੀ।
ਇਹ ਦੇਖੋ ਹੁਣ ਸਹੀ। ਲੈ ਵੀ ਆਹ ਜਰਸੀ ਦਾ 55,000 ਰੁਪਿਆ ਰੇਟ ਕਿਵੇਂ ਲੱਗਿਆ ਇਹ ਜ਼ਰੂਰ ਦੱਸਿਓ। ਪਰ ਇਹਨਾਂ ਗਾਵਾਂ ਤੋਂ ਇਲਾਵਾ ਨਾ ਜੇ ਗੱਲ ਕਰ ਲਈਏ ਆ ਪੰਜ ਤੋਂ ਬਿਨਾਂ, ਯਾਰ ਆਹ ਆ ਗਈ, ਇਹ ਮੈਨੂੰ ਐਂ ਲੱਗਦਾ ਵੀ ਮੂੰਹੋਂ ਵੀ ਚਾਰ ਦੰਦ ਹੀ ਹੋਊਗੀ ਤੇ ਪਹਿਲਾ ਸੂਆ। ਬਈ ਬੱਬੀ, ਕਿਵੇਂ ਇਹ?
ਪਹਿਲਾ ਹੀ ਸੂਆ ਜੀ ਇਹ।
ਮੂੰਹੋਂ ਬਈ ਦੰਦਾ?
ਮੂੰਹੋਂ ਚਾਰ ਦੰਦ ਹੀ ਹੈ ਜੀ।
ਅੱਛਾ, ਚਾਰ ਦੰਦ ਆ, ਠੀਕ ਆ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਜੀ 6 ਦਿਨ ਹੋ ਗਏ, ਨਾੜੂਆ ਨਾਲ ਆ ਬੱਚੇ ਦੇ ਜੀ।
ਅੱਛਾ, 6 ਦਿਨ ਹੋ ਗਏ, ਠੀਕ ਹੈ,
ਹਾਂਜੀ ਹਾਂਜੀ। ਹੁਣ ਇਸ ਟਾਈਮ ਜੀ ਕੰਡੇ ਲਾ ਕੇ ਤੋਲ ਕੇ ਲੈ ਲੈ, 17 18 ਕਿਲੋ ਜਮਾ ਰੈਡੀ ਆ, 20 ਕਿਲੋ ਤੋਂ ਉੱਤੇ ਦੁੱਧ ਦੇਣ ਵਾਲੀ।
ਠੀਕ ਹੈ। 20 ਕਿਲੋ ਤੋਂ
ਸੀਲ ਸ਼ਰੀਫ ਬਹੁਤ ਜ਼ਿਆਦਾ ਚੰਗੀ।
ਹੁਣ ਯਾਰ 18 ਕਿਲੋ ਦੇ ਡੱਬੇ ਮਰਵਾ ਦਾਂਗੇ,
ਜਦੋਂ ਹੁਣੇ ਲਾ ਲਏ ਭਾਵੇਂ ਕੋਈ ਅੱਜ ਮਿਲ ਲਿਆ, ਤਿਆਰ ਆ ਇਹਨਾਂ।
ਠੀਕ ਆ।
ਹਾਂਜੀ
ਅੱਛਾ, ਇਹਦੀ ਚਵਾਈ ਬਈ ਫਿਰ ਇਹਦੀ ਹੋਈ ਵੀ ਹੈ ਚਵਾਈ?
ਹਾਂਜੀ। ਹਾਂ, ਚਵਾਈ ਦੋਵਾਂ ਦੀ ਹੋਈ ਹੈ ਜੀ।
ਠੀਕ ਆ। ਲੈ ਵੀ ਆਹ ਦੇਖ ਲਓ, ਚੈੱਕ ਕਰ ਲਓ, ਆਹ ਦੇਖ ਲਓ ਮਿੱਤਰੋ, ਲੇਵੇ ਵਾਲੀ ਕੁਆਲਿਟੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਚੰਗੀ ਆ। ਲੇਵੇ ਵਾਲੇ ਪਾਸੋਂ ਤਾਂ ਯਾਰ ਮੈਂ ਕਹਿੰਦਾ ਕਿਸੇ ਪਾਸੇ ਹੱਥ ਹੀ ਨਹੀਂ ਧਰਾਉਂਦੀ। ਥਣ ਵੀ ਜਮੈਣ ਹੱਥੀ ਚਵਾਈ ਵਾਲਾ। ਯਾਰ ਬਾਈ ਬੱਬੀ, ਜਿਵੇਂ ਹੁਣ ਇਹ ਇਸ ਵੇਲੇ ਇੰਨਾ ਲੇਵਾ ਤਿਆਰ ਕਰੀ ਬੈਠੀ ਹੈ, ਘੱਟੋ ਘੱਟ 5 ਘੰਟੇ ਹੋ ਗਏ ਚਵਾਈ।
ਹਾਂਜੀ। ਇੰਨਾ ਬਣ ਜਾਂਦੀ ਹੈ, ਬਹੁਤ ਬਣਦੀ ਹੈ ਜੀ।
ਅੱਛਾ ਯਾਰ, ਰੇਟ ਕੀ ਰਹੂ ਇਹਦਾ?
ਰੇਟ ਦਾ 85,000, 82,000 ਰੁਪਏ।
ਟਾੜਾ ਵਾਟਾ ਜਮਾ ਕਰਦੇ ਅੱਜ 82,000, ਠੀਕ ਆ। ਲੈ ਵੀ ਆਹ ਤੁਹਾਡੇ ਵਾਸਤੇ ਵਹਿੜ ਜਿਹੜੀ ਹੈਗੀ ਹੈ ਨਾ, ਮੈਂ ਕਹਿੰਦਾ ਆਹ ਆਫਰ ਵਾਲੀ ਗੱਲ ਹੀ ਆ, ਚੰਗਾ ਦੁੱਧ ਪਾ ਦੂ। ਪਹਿਲਾ ਸੂਆ ਵਹਿੜ ਆਹ ਜਮਾ ਪੱਟਾਂ ਦੇ ਵਿੱਚ ਫਿਕਸ ਆਰਡਰ ਵਾਲੀ ਤੇ 82,000 ਰੁਪਿਆ ਰੇਟ ਰਹੂ ਇਹਦਾ। ਪਹਿਲਾ ਸੂਆ ਹੀ ਸੂਈ ਹੈ, ਕਨਫਰਮ ਹੈ ਇਹ ਜਮਾ। ਲੇਵਾ ਤਾਂ ਦੇਖ ਯਾਰ ਕਿਵੇਂ ਫੁੱਟਬਾਲ ਵਾਂਗੂ ਕੱਢਿਆ।
ਬਹੁਤ ਕੱਢਦੀ ਹੈ ਲੇਵਾ ਜੀ।
ਹਾਂ, ਹੱਥ ਨੇ ਭਲਾ ਕੋਈ ਵੀਡੀਓ ਕਾਲ ਕਰ ਲਈ ਯਾਰ।
ਮੈਂ ਕਿਹਾ ਜੀ ਭਾਵੇਂ ਆ ਕੇ ਚੋ ਲੇ ਤਾਂ ਵੀ ਇੰਨਾ ਦੁੱਧ ਦੇਣਾ ਹੀ ਦੇਣਾ ਨੇ, 17 18 ਕਿਲੋ ਇਸ ਟਾਈਮ ਰੈਡੀ ਆ।
6 ਦਿਨਾਂ ਦੀ ਫਿਰ ਤਾਂ ਯਾਰ ਬਾਈ 20 ਤੋਂ ਤਾਂ ਪਾਰ ਟੱਪੂ।
ਹਾਂਜੀ, 20 ਤਾਂ ਮੰਨਣ ਹੀ ਮੰਨਣ ਜੀ ਆ, ਤਾਂ ਟੱਪ ਸਕਦੀ ਆ।
ਸਹੀ ਗੱਲ ਆ, ਠੀਕ ਆ।
ਹਾਂ,
ਬਾਈ ਬੱਬੀ, ਨੰਬਰ ਬੋਲੀਂ ਲਾਸਟ ਤੇ।
9791982257 ਜੀ।
ਠੀਕ ਆ ਬਾਈ। ਲਓ ਵੀ ਮਿੱਤਰੋ, ਇਹ ਸੀ ਬਾਈ ਬੱਬੀ, ਪਿੰਡ ਝੋਰੜ ਤੇ ਨੇੜੇ ਮਲੋਟ, ਤਹਿਸੀਲ ਮਲੋਟ ਪੈਂਦੀ ਹੈ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਬਾਈ ਦੇ ਪਿੰਡ ਨੂੰ। ਕਿਵੇਂ ਲੱਗੀਆਂ ਆਹ ਗਾਵਾਂ ਦੱਸਿਓ ਜਰੂਰ। ਬਾਕੀ ਜਰਸੀਆਂ ਦੇ ਨਗੀਨੇ ਹੈਗੇ ਤੇ ਰੇਟ ਵਾਲੀ ਗੱਲਬਾਤ ਜਿਹੜੀ ਹੈਗੀ ਉਹ ਫੋਨ ਤੇ ਐਡਜਸਟਮੈਂਟ ਤੁਹਾਡੀ ਹੋ ਜੂਗੀ। ਕਿਵੇਂ ਲੱਗੀਆਂ ਗਾਵਾਂ ਦੱਸਿਓ ਜਰੂਰ। ਧੰਨਵਾਦ ਸਾਰੇ ਭਰਾਵਾਂ।